ਬਾਈ ਜੀ, ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਜਿਹੜੀ ਬਾਬੇ ਦੀ ਵੀਡੀਓ ਬੈਂਕ ਵਿੱਚ ਬਣੀ ਸੀ, ਉਹ ਕਿ ਸਾਡਾ ਮਕਸਦ ਇਹ ਨਹੀਂ ਸੀ ਕੋਈ ਉਹਦਾ ਮਜ਼ਾਕ ਉਡਾਉਣਾ, ਕੋਈ ਉਹਨੂੰ ਪਰੇਸ਼ਾਨ ਕਰਨਾ। ਕਿਰਪਾ ਕਰਕੇ ਬਈ ਸਾਰਿਆਂ ਨੂੰ, ਜੇ ਕਿਸੇ ਦੇ ਕੋਈ ਕਿਸੇ ਨੂੰ ਉਹ ਵੇਖ ਕੇ ਗਲਤ ਲੱਗਿਆ, ਬਈ ਹੱਥ ਜੋੜ ਕੇ ਮਾਫੀ ਮੰਗਦੇ ਆ। ਤੇ ਕਿਰਪਾ ਕਰਕੇ ਬਈ ਸਾਰੇ ਜਣੇ ਉਹ ਵੀਡੀਓ ਕੋਈ ਦਿਲ ਤੇ ਜਾਂ ਜ਼ਿਆਦਾ ਇਸ਼ੂ ਨਾ ਬਣਾਉਣ ਉਹਦਾ। ਤੁਸੀਂ ਸਾਰਿਆਂ ਨੇ ਵੇਖਿਆ, ਕੋਈ ਐਡੀ ਵੱਡੀ ਗੱਲ ਨਹੀਂ, ਬਜ਼ੁਰਗ ਬੈਂਕ 'ਚ ਗਿਆ, ਉਹ ਪੈਸੇ ਲੈ ਕੇ ਦਾਰੂ ਲੈਣ ਗਿਆ ਸੀ, ਉਹ ਕੋਈ ਫਰੀ ਮੰਗਦਾ ਨਹੀਂ ਫਿਰਦਾ ਸੀ। ਪਰ ਜੇ ਫਿਰ ਵੀ ਕਿਸੇ ਨੂੰ ਗਲਤ ਲੱਗਿਆ ਤੇ ਬਈ ਹੱਥ ਜੋੜ ਕੇ ਮਾਫੀ ਮੰਗਦੇ ਆ। ਬਈ ਇਸ ਨਾਲ ਨਾ ਕਿਸੇ ਦਾ ਜਾਨੀ ਮਾਨੀ ਨੁਕਸਾਨ ਹੋ ਜਾਊਗਾ ਬਿਨਾਂ ਗੱਲ ਤੋਂ। ਬਿਨਾਂ ਗੱਲ ਤੋਂ ਐਵੇਂ ਕਿਸੇ ਦਾ ਨੁਕਸਾਨ ਕਰਨ ਦਾ ਕੋਈ ਫਾਇਦਾ ਨਹੀਂ ਗਾ। ਹਾਂ ਠੀਕ ਆ, ਉਹ ਗਲਤੀ ਹੋ ਗਈ ਸਾਡੇ ਤੋਂ, ਵੀਡੀਓ ਬਣਾ ਲਈ, ਗਾਂਹ ਗਰੁੱਪ 'ਚ ਪਾਤੀ, ਗਾਂਹ ਗਰੁੱਪਾਂ ਵਾਲਿਆਂ ਨੇ ਗਾਂਹ ਗਰੁੱਪਾਂ 'ਚ ਪਾਤੀ, ਕੋਈ ਕਹਿੰਦਾ ਬਣਾਈ ਕਿਉਂ, ਐ ਹੋਇਆ ਹੀ ਕਿਉਂ। ਠੀਕ ਆ, ਗਲਤੀ ਹੋ ਗਈ ਬਈ, ਸਾਰਿਆਂ ਤੋਂ ਹੁੰਦੀ ਹੈ, ਸਾਥੋਂ ਵੀ ਹੋ ਗਈ। ਤੇ ਬਈ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਅਸੀਂ ਮਾਫੀ ਮੰਗਦੇ ਆ। ਜੇ ਤੁਹਾਡੇ ਨੂੰ ਦਿਲ ਨੂੰ ਗੱਲ ਲੱਗਦੀ ਆ, ਤੁਹਾਨੂੰ ਬੁਰਾ ਲੱਗਦਾ, ਅਸੀਂ ਮਾਫੀ ਮੰਗਦੇ ਆ। ਕਿਰਪਾ ਕਰਕੇ ਬਈ ਇਹ ਡਿਲੀਟ ਕਰਵਾ ਦਿਓ, ਕਰ ਦਿਓ। ਨਾ ਕਰੋਗੇ ਤਾਂ ਬਈ ਤੁਹਾਡੀ ਮਰਜ਼ੀ ਆ। ਤੇ ਕੋਈ ਬਜ਼ੁਰਗ ਪੈਸੇ ਲੈ ਕੇ ਦਾਰੂ ਲੈਣ ਗਿਆ ਸੀ, ਕੋਈ ਮੁਫਤ ਭੀਖ ਨਹੀਂ ਮੰਗਦਾ ਫਿਰਦਾ ਉਹ। ਜੇ ਉਹਦੀ ਜੇਬ 'ਚ ਪੈਸਾ ਹੈਗਾ ਤਾਂ ਫੇਰ ਹੀ ਬਈ ਉਹ ਲੈਣ ਗਿਆ ਉੱਥੇ। ਤੇ ਫਿਰ ਵੀ ਬਈ ਹੱਥ ਜੋੜ ਕੇ ਮਾਫੀ ਮੰਗਦੇ ਆ ਜੇ ਕਿਸੇ ਨੂੰ ਗੱਲ ਉਹ ਨਹੀਂ ਚੰਗੀ ਲੱਗਦੀ।